ਨਹੀਂ।
ਭਾਜਪਾ 'ਚ ਜਦੋਂ ਆਏ ਆ ਤੁਸੀਂ, ਕੋਈ ਸ਼ਰਤ ਰੱਖੀ ਹੈ ਕਿ ਮੈਨੂੰ ਇਸ ਤਰੀਕੇ ਦਾ ਅਹੁਦਾ ਦਿੱਤਾ ਜਾਵੇ?
ਮੈਂ ਸ਼ਰਤ ਕੋਈ ਨਹੀਂ ਰੱਖੀ ਤੇ ਨਾ ਹੀ ਸ਼ਰਤ ਰੱਖਣੀ ਚਾਹੀਦੀ।
ਜੀ। ਜੀ।
ਆਪਣੇ ਕੰਮ ਦੇ ਬਲ ਬੂਤੇ ਤੇ ਜਿਹੜੀ ਸੰਸਥਾ 'ਚ ਆਪਾਂ ਚੱਲ ਜਾਈਏ, ਜੇ ਪੁਲਿਸ 'ਚ ਸੀਗੇ ਤਾਂ ਉੱਥੇ ਡੈਡੀਕੇਸ਼ਨ ਨਾਲ ਕੰਮ ਕੀਤਾ, ਜੇ ਹੁਣ ਇੱਥੇ ਆ ਤਾਂ ਇੱਥੇ ਵੀ ਆਪਾਂ।
ਕਿਸਾਨਾਂ ਦਾ ਤਾਂ ਬੜਾ ਰੋਹ ਆ ਭਾਜਪਾ ਦੇ ਵਿੱਚ, ਬੜੇ ਘਿਰਾਓ ਹੋ ਰਹੇ ਆ, ਇਦਾਂ ਦੀਆਂ ਮੁਸ਼ਕਲਾਂ ਆਉਗੀਆਂ।
ਕਾਫੀ ਕੁਛ ਕਿਸਾਨਾਂ ਵਾਸਤੇ ਸੈਂਟਰ ਗਵਰਨਮੈਂਟ ਕਰ ਵੀ ਰਹੀ ਹੈ। ਹੁਣ ਤੁਸੀਂ ਟਰੈਕਟਰ ਲੈਣਾ, ਜਾ ਕੇ ਆਧਾਰ ਕਾਰਡ ਦਿਓ, ਟਰੈਕਟਰ ਲੈ ਲਓ ਥੋੜ੍ਹੇ ਜਿਹੇ ਪੈਸੇ ਦੇ ਕੇ। ਫਿਰ ਜਿਹੜੀਆਂ ਸਾਡੀਆਂ ਮਾਵਾਂ ਮਾਤਾਵਾਂ ਨੇ, ਉਹਨਾਂ ਵਾਸਤੇ ਸਕੀਮਾਂ ਨੇ, 5 ਲੱਖ ਲੈ ਲਓ, ਲੱਖ ਲੈ ਲਓ, ਠੀਕ ਹੈ ਜੀ, ਛੋਟੀ ਛੋਟੀਆਂ ਸਕੀਮਾਂ ਹੈਗੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਇਸ ਵਕਤ ਜਿੱਥੇ ਲੋਕ ਸਭਾ ਚੋਣਾਂ ਸਿਰ ਦੇ ਉੱਪਰ ਹੈ, ਉੱਥੇ ਮਾਹੌਲ ਬੜਾ ਗਰਮਾਇਆ ਹੋਇਆ ਹੈ ਤੇ ਇਸੀ ਮਾਹੌਲ ਦੇ ਤਹਿਤ ਹੀ ਅੱਜ ਅਸੀਂ ਪਹੁੰਚੇ ਹਾਂ ਰਿਟਾਇਰਡ ਐਸਐਸਪੀ ਹਰਵਿੰਦਰ ਸਿੰਘ ਡੱਲੀ ਉਹਨਾਂ ਦੇ ਘਰ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਰਾਜਨੀਤੀ 'ਚ ਕਿਵੇਂ ਆਉਣਾ ਹੋਇਆ। ਤੇ ਡੱਲੀ ਸਾਹਿਬ, ਤੁਹਾਡਾ ਬਹੁਤ ਬਹੁਤ TOPNEWS 'ਚ ਸਵਾਗਤ ਹੈ ਜੀ।
Thank you ਭਾਜੀ।
ਹਾਂਜੀ।
ਤੁਸੀਂ ਯਾਦ ਕੀਤਾ।
ਧੰਨਵਾਦ ਜੀ। ਤੇ ਸਭ ਤੋਂ ਪਹਿਲਾਂ ਸਵਾਲ ਕਿ ਆਪਾਂ ਰਾਜਨੀਤੀ 'ਚ ਕਿਉਂ ਆਏ?
ਬੇਸਿਕਲੀ ਮੇਰੀ ਫੈਮਿਲੀ ਜਿਹੜੀ ਹੈਗੀ ਹੈ, ਉਹ ਰਾਜਨੀਤੀ ਦੇ ਵਿੱਚ ਰਹੇ ਨੇ ਪਹਿਲਾਂ ਤੋਂ ਹੀ। ਬੇਟਾ ਮੇਰਾ ਵੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕੀਤਾ, ਅੰਮ੍ਰਿਤਪਾਲ ਸਿੰਘ ਨੇ।
ਅੰਮ੍ਰਿਤਪਾਲ ਸਿੰਘ। ਜੀ।
ਤੇ ਉਸ ਤੋਂ ਬਾਅਦ ਉਹਨੇ ਬੀਜੇਪੀ ਜੁਆਇਨ ਕੀਤੀ।
ਜੀ।
ਤੇ ਇਸ ਤਰ੍ਹਾਂ ਦਰਜਾ ਬਦਰਜਾ ਸਾਡੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਅਹੁਦੇ 'ਤੇ ਰਹੇ ਆ।
ਜੀ।
ਉਹ ਤਾਂ ਮੇਰੇ ਮਦਰ ਲਾ ਨੇ ਬੀਬੀ ਮਹਿੰਦਰ ਕੌਰ ਜੀ ਜੋਸ਼, ਤੇ ਉਹ ਵੀ ਕਾਫੀ ਸਮੇਂ ਤੋਂ ਮੰਤਰੀ ਵੀ ਰਹੇ ਨੇ ਸਰਕਾਰਾਂ ਦੇ ਵਿੱਚ, ਤੇ ਇਸ ਕਰਕੇ ਚੇਟਕ ਸਾਨੂੰ ਪੁਰਾਣੀ ਸੀ।
ਜੀ। ਜੀ ਜੀ। ਤੇ ਜਿੱਦਾਂ ਰਾਜਨੀਤੀ 'ਚ ਗਏ, ਪਾਰਟੀਆਂ ਨੇ ਖਬਰਾਂ ਵੀ ਸਾਨੂੰ ਵੀ ਆਉਂਦੀਆਂ ਰਹੀਆਂ ਕਿ ਪਤਾ ਨਹੀਂ ਕਿਹੜੀ ਪਾਰਟੀ 'ਚ ਹੁਣ ਡੱਲੀ ਸਾਹਿਬ ਜਾਣਗੇ, ਤੇ ਫਿਰ ਭਾਜਪਾ ਹੀ ਕਿਉਂ ਚੁਣ ਲਈ?
ਬੇਸਿਕਲੀ ਕਾਫੀ ਪਾਰਟੀਆਂ ਨੇ ਜਿਹੜੀ ਸਾਡੀਆਂ ਪੰਜਾਬ 'ਚ ਕੰਮ ਕਰਦੀਆਂ, ਉਹਨਾਂ ਨੇ ਮੈਨੂੰ ਅਪਰੋਚ ਕੀਤੀ ਸੀਗੀ, ਕਈਆਂ ਨੂੰ ਮੈਂ ਵੀ ਕੀਤੀ ਹੈ। ਬਟ ਇਹ ਸੀਗਾ ਵੀ ਮੈਂ ਲਾਸਟ ਟੂ ਲਾਸਟ ਜਾ ਕੇ ਫੈਸਲਾ ਕੀਤਾ ਕਿ ਜੇ ਲੰਮੇ ਸਮੇਂ ਤੱਕ ਕਿਤੇ ਕੰਮ ਕਰਨਾ, ਜੇ ਆਪਾਂ ਜਿਹੜਾ ਪ੍ਰਸ਼ਾਸਨ ਹੈ ਉਹ ਚੋਰਾਂ ਤੋਂ ਰਹਿਤ, ਨਸ਼ਿਆਂ ਤੋਂ ਰਹਿਤ ਜਾਂ ਗੈਂਗਸਟਰਾਂ ਤੋਂ ਰਹਿਤ ਪ੍ਰਸ਼ਾਸਨ, ਤੇ ਉਹ ਬੀਜੇਪੀ ਆ ਜਿਹਦੇ ਵਿੱਚ ਜਾ ਕੇ ਅਸੀਂ ਸਹੀ ਕੰਮ ਕਰ ਸਕਦੇ ਹਾਂ।
ਜੀ, ਤੁਸੀਂ ਐਸਟੀਐਫ 'ਚ ਵੀ ਕੰਮ ਕੀਤਾ, ਕਿਵੇਂ ਦੇਖਦੇ ਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਵੀ ਜਿਹੜਾ ਮਾਹੌਲ ਆ, ਉਹਨੂੰ ਕਿੱਦਾਂ ਦੇਖਦੇ ਆ?
ਦੇਖੋ, ਜਦੋਂ ਵੀ ਕੋਈ ਸਰਕਾਰ ਆਉਂਦੀ ਆ, ਉਹ ਇਹੀ ਵਾਅਦੇ ਕਰਕੇ ਆਉਂਦੀ ਵੀ ਨਸ਼ਾ ਦੂਰ ਕਰਾਂਗੇ। ਮੈਂ ਐਸਟੀਐਫ 'ਚ ਵੀ ਕੰਮ ਕੀਤਾ, ਉਸ ਤੋਂ ਬਾਅਦ ਬਹੁਤ ਜ਼ਿਆਦਾ ਨਸ਼ੇ ਵਾਲੇ ਏਰੀਏ ਦੇ ਵਿੱਚ ਵੀ ਮੈਂ ਕੰਮ ਕੀਤਾ।
ਜੀ।
ਬਟ ਇਹ ਆ ਵੀ ਨਸ਼ੇ ਨੂੰ ਕੰਟਰੋਲ ਕਰਨ ਵਿੱਚ ਹਰ ਇੱਕ ਸਰਕਾਰ ਜਿਹੜੀ ਆ ਉਹ ਫੇਲ ਹੁੰਦੀ ਰਹੀ ਹੈ।
ਜੀ।
ਤੇ ਮੇਰਾ ਇਹ ਕਹਿਣਾ ਹੈ ਕਿ ਬੱਚਿਆਂ ਨੂੰ ਜਿਹੜਾ ਇਹਨਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ, ਔਰ ਇਹਨਾਂ ਦੀ ਜਿਹੜੀ ਆ ਛੋਟੇ ਬੱਚੇ ਆ ਰਹੇ ਆ, ਐਜੂਕੇਸ਼ਨ ਜਿਹੜੀ ਆ ਉਹ ਪਲੱਸ 2 ਤੱਕ ਕੰਪਲਸਰੀ ਕਰਨੀ ਚਾਹੀਦੀ ਹੈ, ਤਾਂ ਜੋ ਉਹ ਨਸ਼ਿਆਂ ਤੋਂ ਰਹਿਤ ਆਪਣੀ ਜ਼ਿੰਦਗੀ ਬਾਰੇ ਸਹੀ ਜਾਣਕਾਰੀ ਹਾਸਲ ਕਰਕੇ ਮਾੜੇ ਕੰਮਾਂ ਤੋਂ ਦੂਰ ਰਹਿਣ।
ਜਿੱਦਾਂ ਕਿ ਡੱਲੀ ਸਾਹਿਬ ਤੁਹਾਡਾ ਪੁਲਿਸ ਆਫੀਸਰ ਵੀ ਰਹੇ, ਨਾਲ ਨਾਲ ਵੈਲਫੇਅਰ ਦੇ ਵੀ ਕੰਮ ਚੱਲਦੇ ਰਹੇ। ਅੱਜ ਵੀ ਜੇ ਗੱਲ ਕਰੀਏ ਭੋਗਪੁਰ 'ਚ ਹਰ ਸ਼ਨੀਵਾਰ ਤੁਹਾਡੇ ਵੱਲੋਂ ਜਿਹੜੀ ਸੁਸਾਇਟੀ ਬਣਾਈ ਹੈ, ਲੰਗਰ ਲਗਾਇਆ ਜਾਂਦਾ, ਤੇ ਹੁਣ ਰਾਜਨੀਤੀ 'ਚ ਵੀ ਤੁਸੀਂ ਆ ਗਏ ਆ, ਕਿੱਦਾਂ ਆਪਣੇ ਆਪ ਨੂੰ ਫਿੱਟ ਕਰ ਲੂੰਗੇ?
ਦੇਖੋ, ਰਾਜਨੀਤੀ ਜਿਹੜੀ ਹੈ, ਚਾਣਕਿਆ ਜੀ ਦੀ ਨੀਤੀ ਵੀ ਇਹੋ ਕਹਿ ਰਹੀ ਹੈ ਕਿ ਜੇ ਤੁਸੀਂ ਰਾਜਨੀਤਿਕ ਨਹੀਂ ਹੋਵੋਗੇ ਤੇ ਤੁਸੀਂ ਜ਼ਿੰਦਗੀ 'ਚ ਫੇਲ ਹੋ ਜਾਓਗੇ।
ਜੀ ਜੀ ਜੀ।
ਰਾਜਨੀਤਿਕ ਹੋਣਾ ਜ਼ਰੂਰੀ ਹੈ। ਅਹੁਦੇ ਜਿਹੜੇ ਆ ਇਹ ਆਉਂਦੇ ਜਾਂਦੇ ਰਹਿੰਦੇ ਨੇ, ਉਹ ਪਾਰਟੀਆਂ ਆਪ ਦੇਖਦੀਆਂ, ਜੇ ਕਿਸੇ ਨੂੰ ਕੀ ਜਗ੍ਹਾ 'ਤੇ ਫਿੱਟ ਹੋ ਸਕਦਾ ਤਾਂ ਉਹਨੂੰ ਕਰ ਦਿੰਦੀਆਂ, ਨਹੀਂ ਹੁੰਦਾ ਨਹੀਂ ਵੀ ਕਰਦੀਆਂ।
ਜੀ।
ਅਤੇ ਸੋ ਜੋ ਸਾਡੇ ਸੇਵਾਵਾਂ ਚੱਲਦੀਆਂ ਸਾਡੇ ਬਜ਼ੁਰਗਾਂ ਤੋਂ ਚੱਲ ਰਹੀਆਂ ਨੇ, ਅਤੇ ਉਹ ਪਰਮਾਤਮਾ ਆਪਣੇ ਆਪ ਹੀ ਸਾਡੀ ਸੈਟਿੰਗ ਕਰ ਦਿੰਦਾ, ਉਹਦੇ ਵਿੱਚ ਕੋਈ ਸਾਨੂੰ ਤਕਲੀਫ ਨਹੀਂ ਹੁੰਦੀ। ਪੁਲਿਸ ਦੀ ਨੌਕਰੀ ਤੋਂ ਜ਼ਿਆਦਾ ਬਿਜ਼ੀ ਇਹ ਰਾਜਨੀਤੀ ਨਹੀਂ ਹੈ, ਉਹ ਤੋਂ ਜ਼ਿਆਦਾ ਬਿਜ਼ੀ ਨਹੀਂ ਹੈ।
ਹਾਂ ਜੀ। ਭਾਜਪਾ 'ਚ ਜਦੋਂ ਆਏ ਆ ਤੁਸੀਂ, ਕੋਈ ਸ਼ਰਤ ਰੱਖੀ ਆ ਕਿ ਮੈਨੂੰ ਇਸ ਤਰੀਕੇ ਦਾ ਅਹੁਦਾ ਦਿੱਤਾ ਜਾਵੇ?
ਭਾਜਪਾ 'ਚ ਜਦੋਂ ਮੈਂ ਆਇਆ ਤਾਂ ਮੇਰੀ ਉਹਨਾਂ ਦੇ ਨਾਲ ਗੱਲਬਾਤ ਹੋਈ ਅਤੇ ਰੂਪਾਨੀ ਜੀ ਨੇ ਮੈਨੂੰ ਬੁਲਾ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਵੀ ਕੀਤਾ, ਤਾਂ ਮੈਨੂੰ ਕਹਿ ਵੀ ਰਹੇ ਸੀ ਵੀ ਤੁਸੀਂ ਦਿੱਲੀ ਚੱਲ ਜਾਓ ਜਾਂ ਚੰਡੀਗੜ੍ਹ ਚੱਲ ਜਾਓ। ਮੈਂ ਕਿਹਾ ਜੀ ਮੈਨੂੰ ਲੋਕਲ ਹੀ ਕਰ ਲਓ ਤੁਸੀਂ, ਬਟ ਇਹ ਆ ਵੀ ਮੈਂ ਸ਼ਰਤ ਕੋਈ ਨਹੀਂ ਰੱਖੀ ਅਤੇ ਨਾ ਹੀ ਸ਼ਰਤ ਰੱਖਣੀ ਚਾਹੀਦੀ ਹੈ।
ਜੀ। ਜੀ। ਜੀ।
ਆਪਣੇ ਕੰਮ ਦੇ ਬਲ ਬੂਤੇ 'ਤੇ ਜਿਹੜੀ ਸੰਸਥਾ 'ਚ ਆਪਾਂ ਚੱਲ ਜਾਈਏ, ਜੇ ਪੁਲਿਸ 'ਚ ਸੀਗੇ ਤਾਂ ਉੱਥੇ ਡੈਡੀਕੇਸ਼ਨ ਨਾਲ ਕੰਮ ਕੀਤਾ, ਜੇ ਹੁਣ ਇੱਥੇ ਆ ਤਾਂ ਇੱਥੇ ਵੀ ਆਪਾਂ ਜਿੰਨੇ ਚਿਰ ਜਾਨ ਹੈ ਡੈਡੀਕੇਸ਼ਨ 'ਚ ਕੰਮ।
ਲੱਗਦਾ ਨਹੀਂ ਕਿ ਹਲਕਾ ਆਦਮਪੁਰ ਦੇ ਵਿੱਚ ਤੁਸੀਂ ਹੈਗੇ ਆ, ਕਿਸਾਨਾਂ ਦਾ ਤਾਂ ਬੜਾ ਰੋਹ ਆ, ਭਾਜਪਾ ਦੇ ਵਿੱਚ ਬੜੇ ਘਿਰਾਓ ਹੋ ਰਹੇ ਆ, ਇੱਦਾਂ ਦੀਆਂ ਮੁਸ਼ਕਲਾਂ ਆਊਗੀਆਂ?
ਦੇਖੋ, ਕਿਸਾਨੀ ਦੇ ਵਿੱਚ ਅਸੀਂ ਬੜੀ ਮੋਟੀ ਜ਼ਿਮੀਂਦਾਰਾ ਸਾਡਾ ਹੈਗਾ ਅਤੇ ਕਾਫੀ ਕੁਛ ਕਿਸਾਨਾਂ ਵਾਸਤੇ ਸੈਂਟਰ ਗੌਰਮੈਂਟ ਕਰ ਵੀ ਰਹੀ ਹੈ।
ਜੀ।
ਹੁਣ ਤੁਸੀਂ ਟਰੈਕਟਰ ਲੈਣਾ, ਜਾ ਕੇ ਆਧਾਰ ਕਾਰਡ ਦਿਓ, ਟਰੈਕਟਰ ਲੈ ਲਓ ਥੋੜ੍ਹੇ ਜਿਹੇ ਪੈਸੇ ਦੇ ਕੇ। ਫਿਰ ਜਿਹੜੀਆਂ ਸਾਡੀਆਂ ਮਾਵਾਂ ਮਾਤਾਵਾਂ ਨੇ ਉਹਨਾਂ ਵਾਸਤੇ ਸਕੀਮਾਂ ਨੇ, 5 ਲੱਖ ਲੈ ਲਓ, ਲੱਖ ਲੈ ਲਓ, ਠੀਕ ਹੈ ਜੀ, ਛੋਟੀ ਛੋਟੀਆਂ ਸਕੀਮਾਂ ਹੈਗੀਆਂ ਨੇ। ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਬਾਕੀ ਜਿਹੜੇ ਪੋਜ਼ੀਟਿਵ ਵੀ ਦੇਖਣੇ ਚਾਹੀਦੇ ਨੇ। ਜਿੰਨੀਆਂ ਸਾਡੇ ਫਸਲਾਂ ਇੱਥੇ ਚੱਲਦੀਆਂ ਪਈਆਂ ਨੇ ਉਹਨਾਂ 'ਤੇ MSP ਬਰਾਬਰ ਚੱਲਦੀ ਪਈ ਹੈ, ਕਣਕ ਦੇ, ਝੋਨੇ 'ਤੇ। ਕੁਛ 'ਤੇ ਨਹੀਂ ਹੈ, ਉਹ ਜਦੋਂ ਸਰਕਾਰ ਦੁਆਰਾ ਰਿਪੀਟ ਹੋਏਗੀ ਅਤੇ ਉਹ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ, ਕਿਸਾਨ ਵੀ ਕੋਸ਼ਿਸ਼ ਕਰਨ, ਤਾਂ ਕਿ ਸਾਡਾ ਕਿਸਾਨ, ਸਾਡਾ ਪੰਜਾਬ ਖੁਸ਼ਹਾਲ ਹੋਵੇ।
ਪੁਲਿਸ ਆਫੀਸਰ ਸੀ ਜਦੋਂ ਤੁਹਾਡੇ, ਉਦੋਂ ਵੀ ਲੈਕਚਰ ਸੁਣੇ ਆ, ਹੁਣ ਕੁਛ ਟ੍ਰੇਨਡ ਟਰੂਨਡ ਹੋਏ ਆ, ਰਾਜਨੀਤੀ ਦੇ ਵਿੱਚ ਤਾਂ ਬੜੇ ਧਮਾਕੇਦਾਰ ਜਿਹੜੇ ਲੈਕਚਰ ਦੇਣੇ ਪੈਣੇ ਆ ਤੁਹਾਨੂੰ।
ਬੇਸਿਕਲੀ ਮੇਰੀ ਕੋਸ਼ਿਸ਼ ਰਾਜਨੀਤੀ 'ਚ ਵੀ ਇਹੀ ਰਹਿਣੀ ਹੈ ਵੀ ਜੋ ਮੈਂ ਕਰ ਸਕਦਾ ਉਹੀ,
ਜੀ। ਬੜਾ ਸੌਫਟ ਜਿਹਾ ਹੀ ਚੱਲੂਗਾ ਜਿੱਦਾਂ ਪੁਲਿਸ ਆਫੀਸਰ ਸੀ।
ਹਾਂ, ਉਹੀ ਆਪਾਂ ਜੋ ਆਪਾਂ ਕਰ ਸਕਦੇ ਹਾਂ, ਜੋ ਕਰਾ ਸਕਦੇ ਹਾਂ, ਉਹ 'ਚੋਂ ਜੋ ਆਪਾਂ ਮੂੰਹ 'ਚੋਂ ਕਹਿਣਾ ਕਮ ਸੇ ਕਮ ਬਹੁਤਾ ਨਹੀਂ ਤਾਂ 80% 'ਤੇ ਹੋਵੇ।
ਜੀ।
ਬਾਕੀ ਕਈ ਜਿਹੜਾ ਸਰਕਾਰਾਂ ਦੇ ਹੱਥ ਵੱਸ ਹੈ ਜਾਂ ਮੇਰੇ ਸੀਨੀਅਰ ਦੇ ਹੱਥ ਵੱਸ ਹੈ, ਉਹ ਤਾਂ ਨਹੀਂ ਕਰਨਾ, ਲੇਕਿਨ ਝੂਠ ਬੋਲਣਾ ਮੇਰੀ ਆਦਤ ਨਹੀਂ ਹੈਗੀ।
ਜੀ ਜੀ। ਲੋਕ ਸਭਾ ਦੀਆਂ ਚੋਣਾਂ ਵੀ ਸਿਰ ਦੇ ਉੱਤੇ ਆ ਤੇ ਤੁਸੀਂ ਹਲਕਾ ਆਦਮਪੁਰ ਦੀ ਵੀ ਕਮਾਂਡ ਹੁਣ ਮੈਨੂੰ ਲੱਗਦਾ ਕਿ ਦੇਖ ਹੀ ਲੈਣੀ, ਬੀਜੇਪੀ ਵੱਲੋਂ ਡਿਊਟੀ ਲੱਗ ਗਈ ਹੋਣੀ ਆ। ਕਿਵੇਂ ਦੇਖਦੇ ਆ ਸਰ ਇਸ ਵਾਰ ਚੋਣਾਂ ਨੂੰ?
ਦੇਖੋ, ਸਾਡਾ ਕਾਫੀ ਪਿਆਰ, ਮੈਂ ਆਦਮਪੁਰ ਮੇਰੀ ਪੋਸਟਿੰਗ ਰਹੀ ਹੈ, ਜਿੱਥੇ ਜਿੱਥੇ ਮੇਰੀ ਪੋਸਟਿੰਗ ਰਹੀ ਹੈ ਤੇ ਮੈਨੂੰ ਲੱਗਦਾ ਮੇਰੀ ਜਿਹੜੀ ਸ਼ਕਤੀ ਰਹੀ ਹੈ ਉਹ ਮੇਰੀ ਇਮਾਨਦਾਰੀ ਸੀਗੀ ਤੇ ਜਾਂ ਮੇਰਾ ਲੋਕਾਂ ਨਾਲ ਜਿਹੜਾ ਮੈਂ ਪਿਆਰ ਕਰਦਾ ਸੀ। ਆਪਣੇ ਦਫ਼ਤਰ ਦੇ ਬਾਹਰ ਮੈਂ ਕਿਸੇ ਨੂੰ ਖੜ੍ਹਾ ਨਹੀਂ ਸੀ ਹੋਣ ਦਿੰਦਾ ਔਰ ਜਿਹੜਾ ਵੀ ਮੈਨੂੰ ਮਿਲਣ ਵਾਸਤੇ ਆਉਂਦਾ ਸੀਗਾ ਜਾਂ ਕੋਈ ਕੰਮ ਵਾਸਤੇ ਆਉਂਦਾ ਸੀ, ਉਹਨੂੰ ਨਹੀਂ ਮੈਂ ਕਦੀ ਚਾਹ ਆਫਰ ਕਰਦਾ ਸੀ। ਜਿਹੜਾ ਮਿਲਣ ਵਾਸਤੇ ਆਉਂਦੇ ਸੀ, ਚਾਹੇ ਮੇਰਾ ਵਾਕਫ ਸੀ ਜਾਂ ਨਹੀਂ ਵਾਕਫ ਸੀ, ਮੈਂ ਪਾਣੀ ਚਾਹ ਤੋਂ ਬਿਨਾਂ ਕਿਸੇ ਨੂੰ ਆਉਣ ਨਹੀਂ ਦਿੱਤਾ ਤੇ ਨਾ ਹੀ ਮੈਂ ਕਿਸੇ ਨੂੰ ਦਫ਼ਤਰ ਤੋਂ ਵਾਪਸ ਮੋੜਿਆ ਵੀ ਤੂੰ ਕੱਲ੍ਹ ਨੂੰ ਆਈਂ।
ਜੀ ਬਿਲਕੁਲ, ਕੋਈ ਸ਼ੱਕ ਨਹੀਂ।
ਜੇ 7 ਵਜੇ ਵਿਹਲੇ ਹੋਏ ਤਾਂ 7 ਵਜੇ ਗੱਲ ਸੁਣੀ, ਜੇ 8 ਵਜੇ ਰਾਤ ਨੂੰ ਵਿਹਲੇ ਹੋਏ ਤਾਂ ਦਫ਼ਤਰ 8 ਵਜੇ ਗੱਲ ਸੁਣੀ। ਸੋ ਮੈਨੂੰ ਲੱਗਦਾ ਵੀ ਜਿਹੜਾ ਪਿਆਰ ਆ ਉਹਦਾ ਜਿਹੜਾ ਹੁਣ ਰਿਜ਼ਲਟ ਜਿਹੜਾ ਉਹ ਮੈਨੂੰ ਲੋਕੀ ਪਿਆਰ ਦੇ ਥਰੂ ਦੇ ਰਹੇ ਆ।
ਜੀ, ਤੇ ਅਖੀਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਆ TOPNEWS ਦੇਖ ਰਹੇ ਦਰਸ਼ਕਾਂ ਨੂੰ?
ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜੀ ਮੋਦੀ ਸਰਕਾਰ ਹੈ ਇਹਨੂੰ ਆਪਾਂ ਰਿਪੀਟ ਕਰੀਏ ਤੇ ਦੇਸ਼ਾਂ ਵਿਦੇਸ਼ਾਂ ਤੱਕ ਜਿਹੜਾ ਸਾਡਾ ਹੁਣ ਪਾਸਪੋਰਟ ਸੀ ਉਹਦੀ ਦੇਖੋ ਕਿੰਨੀ ਰਿਸਪੈਕਟ ਹੋਈ ਆ, ਫਟਾਫਟ ਵੀਜ਼ੇ ਲੱਗ ਰਹੇ ਨੇ। ਫਿਰ ਸਾਡੇ ਬੱਚੇ ਜਿਹੜੇ ਬਾਹਰ ਫਸੇ ਹੋਏ ਸੀ ਯੂਕਰੇਨ ਵਗੈਰਾ ਦੇ ਵਿੱਚ, ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਇੰਡੀਆ ਦਾ ਝੰਡਾ ਲਾ ਕੇ ਚੱਲੇ ਜਾਓ ਤੇ ਉਹਨਾਂ ਦੀਆਂ ਜਾਨਾਂ ਬਚ ਗਈਆਂ।